ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਭੋਆ ਦਾ ਪਿੰਡ ਹੈਗਾ ਚਕਰਾਲ। ਦੱਸ ਦਈਏ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਆ ਸ਼ੱਕੀ ਦੇਖਣ ਦੀ ਗੱਲ ਜਿਹੜੀ ਸਾਹਮਣੇ ਆਂਦੀ ਪਈ ਹੈ। ਪੁਲਿਸ ਫੋਰਸ ਅਲੱਗ-ਅਲੱਗ ਏਜੰਸੀਆਂ ਦੇ ਨਾਲ ਉੱਥੇ ਪਹੁੰਚਦੀ ਵੀ ਹੈਗੀ ਹੈ, ਸਰਚ ਵੀ ਕੀਤੇ ਜਾਂਦੇ ਨੇ। ਦੱਸਦੀ ਕਿ ਦੋ ਦਿਨ ਪਹਿਲੇ ਵੀ ਛੋੜੀਆਂ ਪਿੰਡ ਦੇ ਵਿੱਚ ਜਿਹੜਾ ਸ਼ੱਕੀ ਦੇਖਣ ਦੀ ਗੱਲ ਸਾਹਮਣੇ ਆਈ ਸੀਗੀ, ਉੱਥੇ ਵੀ ਭਾਰੀ ਜਿਹੜੀ ਫੋਰਸ ਪਹੁੰਚੀ ਸੀਗੀ, ਜਾਂਚ ਵੀ ਕੀਤੀ ਹੈ, ਹੈਲੀਕਾਪਟਰ ਨਾਲ ਸਰਚ ਕੀਤਾ, ਡਰੋਨ ਨਾਲ ਵੀ ਕੀਤਾ। ਘਾਤਕ ਜਿਹੜੀ ਕਮਾਂਡੋ ਫੋਰਸ ਹੈਗੀ ਹੈ, ਐਸ ਓ ਜੀ ਹੈਗੀ ਹੈ, ਉਹਨਾਂ ਨੂੰ ਲੈ ਕੇ ਜਿਹੜਾ ਸਰਚ ਕੀਤਾ, ਲੇਕਿਨ ਕੁਛ ਵੀ ਅਜੇ ਤੱਕ ਸਾਹਮਣੇ ਨਹੀਂ ਆਇਆ। ਲੇਕਿਨ ਹੁਣ ਦੇਰ ਰਾਤ ਜਿਹੜਾ ਪਿੰਡ ਚਕਰਾਲ ਹੈਗਾ, ਤਸਵੀਰਾਂ ਦਿਖਾਵਾਂਗੇ, ਇਹ ਪਿੰਡ ਚਕਰਾਲ ਹੈਗਾ, ਤਸਵੀਰਾਂ ਦੇਖ ਸਕਦੇ। ਇੱਥੇ ਵੀ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਪਹਿਲੇ ਤਾਂ ਚਾਰ ਸ਼ੱਕੀ ਦੇਖੇ ਗਏ ਨੇ ਇੱਕ ਗੰਨੇ ਦੇ ਖੇਤ ਦੇ ਵਿੱਚ। ਉਸ ਤੋਂ ਬਾਅਦ ਦੱਸਿਆ ਜਾਂਦਾ ਇੱਕ ਵਿਅਕਤੀ ਜਿਹੜਾ ਸੀਗਾ, ਤੇ ਪਹਿਲੇ ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਦੇਖ ਸਕਦੇ ਹੋ ਡਰੋਨ ਨਾਲ ਸਰਚ ਕੀਤਾ ਜਾ ਰਿਹਾ, ਡਰੋਨ ਚੱਲ ਰਿਹਾ ਹਜੇ ਵੀ। ਦੂਸਰੇ ਪਾਸੇ ਤੁਸੀਂ ਗੱਡੀਆਂ ਦੇਖ ਸਕਦੇ ਹੋ, ਬਖਤਰਬੰਦ ਗੱਡੀਆਂ ਹੈਗੀਆਂ। ਫੋਰਸ ਜਿਹੜੀ ਹੈ ਪਿੰਡ ਦੇ ਵਿੱਚ ਵੀ ਤੈਨਾਤ ਕੀਤੀ ਗਈ ਹੈ। ਦੱਸਣਾ ਚਾਹਾਂਗੇ ਕਿ ਜਿਹੜੇ ਲੋਕ ਸੀਗੇ, ਚਾਰ ਲੋਕ ਪਹਿਲੇ ਉਹ ਵੇਖੇ ਨੇ, ਜਦੋਂ ਦਹਿਸ਼ਤ ਬਣੀ ਆ ਉਹ ਬੰਦਾ ਉਹਨਾਂ ਨੂੰ ਵੇਖ ਕੇ ਭੱਜ ਜਾਂਦਾ ਆ, ਆ ਜਾਂਦਾ ਪਿੰਡ ਵਾਲੀ ਸਾਈਡ ਤੇ। ਉਸ ਤੋਂ ਬਾਅਦ ਉਹਦੇ ਵੱਲੋਂ ਜਿਹੜਾ ਆ ਇੱਕ ਹੋਰ ਵਿਅਕਤੀ ਹੈਗਾ, ਉਹਦੇ ਵੱਲੋਂ ਵੀ ਜਿਹੜਾ ਦੋ ਬੰਦੇ ਵੇਖੇ ਜਾਂਦੇ ਨੇ। ਉਸ ਬੰਦੇ ਦਾ ਪਿੰਡ ਦੇ ਸਰਪੰਚ ਨਾਲ ਗੱਲਬਾਤ ਕੀਤੀ ਗਈ ਆ, ਉਹਦਾ ਕਹਿਣਾ ਕਿ ਉਸ ਬੰਦੇ ਕੋਲੋਂ, ਵਿਅਕਤੀ ਕੋਲੋਂ ਉਹਨਾਂ ਦੋ ਬੰਦਿਆਂ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਕਿੱਥੇ ਦੇ ਹੈਗੇ ਹੋ, ਤੇ ਉਹਨਾਂ ਜਦੋਂ ਦੱਸਿਆ ਵੀ ਆਪਾਂ ਪਿੰਡ ਚਕਰਾਲ ਦੇ ਹੈਗੇ, ਉਸ ਤੋਂ ਬਾਅਦ ਉਹਦੇ ਕੋਲ ਪੁੱਛਿਆ ਜਾਂਦਾ ਕਿ ਤੁਹਾਡੇ ਪਿੰਡ ਦੇ ਵਿੱਚ ਪਹਿਰਾ ਲੱਗਦਾ, ਕੀ ਤੁਹਾਡੇ ਕੋਲ ਹਥਿਆਰ ਹੈਗੇ ਨੇ? ਜਦੋਂ ਇਹੋ ਜਿਹੀਆਂ ਗੱਲਾਂ ਪੁੱਛਦੇ ਨੇ ਤਾਂ ਉਹਨਾਂ ਨੂੰ ਡਾਊਟ ਪੈਂਦਾ ਕਿ ਕੁਛ ਨਾ ਕੁਛ ਜ਼ਰੂਰ ਆ। ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਵੀ ਕਹਿੰਦੇ ਆ ਰਾਤ ਵੀ ਮੌਕੇ 'ਤੇ ਪਹੁੰਚੀ ਆ। ਤੁਹਾਨੂੰ ਨਾਲ ਦੀਆਂ ਸਕਰੀਨ 'ਤੇ ਤਸਵੀਰਾਂ ਦਿਖਾ ਰਹੇ ਹਾਂ, ਲਗਾਤਾਰ ਸਰਚ ਹੋ ਰਿਹਾ, ਕਿਵੇਂ ਸਰਚ ਹੋ ਰਿਹਾ ਤੁਸੀਂ ਦੇਖ ਸਕਦੇ ਹੋ। ਦੂਸਰੀ, ਉੱਥੇ ਗੰਨੇ ਦੇ ਖੇਤ ਦੇ ਕੋਲ ਕੁਝ ਪੈਰਾਂ ਦੇ ਨਿਸ਼ਾਨ ਵੀ ਦੇਖਣ ਨੂੰ ਮਿਲੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਪੈਰਾਂ ਦੇ ਨਿਸ਼ਾਨ ਵੀ ਹੈਗੇ ਨੇ ਜਿਹਨੂੰ ਮਾਰਕ ਕੀਤਾ ਹੋਇਆ ਕਿ ਇਹ ਕੀ ਹੋ ਸਕਦਾ। ਦੱਸ ਦਈਏ ਕਿ ਅੱਜ ਜਿਹੜੀ ਡੌਗ ਸਕਵਾਡ ਕਹਿੰਦੇ ਆ, ਉਹਦੇ ਨਾਲ ਵੀ ਜਿਹੜੀ ਇੱਕ ਸਰਚ ਕੀਤੀ ਗਈ ਆ, ਸਰਚ ਕੀਤੀ ਗਈ ਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਸਕਰੀਨ 'ਤੇ ਵੀ ਕਿਵੇਂ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਘਾਤਕ ਕਮਾਂਡੋ ਨਾਲ ਐਸ ਓ ਜੀ ਟੀਮ ਹੈਗੀ ਆ, ਉਹਨੂੰ ਲੈ ਕੇ ਸਰਚ ਕੀਤਾ ਜਾ ਰਿਹਾ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਸਰਪੰਚ ਨਾਲ ਕੀਤੀ ਹੋਈ ਪਿੰਡ ਦੇ ਨਾਲ ਵੀ ਕੀ ਉਹਨਾਂ ਨੇ ਦੱਸਿਆ ਸਾਨੂੰ, ਕੀ ਖੁਲਾਸਾ ਕੀਤਾ, ਤੇ ਨਾਲ ਹੀ ਜਿਹੜੇ ਡਿਪਟੀ ਹੈਗੇ ਸੁਖਜਿੰਦਰ ਥਾਪਰ ਜੀ, ਉਹਨਾਂ ਨਾਲ ਵੀ ਗੱਲਬਾਤ ਸੁਣਾਉਂਦੇ ਹਾਂ ਉਹਨਾਂ ਨੇ ਕੀ ਦੱਸਿਆ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। Sarpanch ਸਾਹਿਬ, ਕੀ ਮਾਮਲਾ ਹੈਗਾ? ਪਿੰਡ ਕਾਫੀ ਫੋਰਸ ਪਹੁੰਚੀ ਹੈ, ਕੀ ਕਾਰਨ ਹੈਗਾ?
ਸਰ, ਮੈਂ ਨਾ ਕੋਈ ਰਾਤ ਸਾਢੇ ਕੁ ਅੱਠ ਵਜੇ ਘਰ ਬੈਠਾ ਸੀ ਤੇ ਮੈਨੂੰ ਫੋਨ ਆ ਗਿਆ ਤੇ ਉਹਨਾਂ ਨੇ ਕਿਹਾ, ਫੋਨ ਤੇ ਉਹਨਾਂ ਨੇ ਕਿਹਾ ਜੀ ਮੈਂ ਨਾ ਮੁੰਡੇ ਬੰਦੇ ਦੇਖਿਆ ਕੋਈ ਚਾਰ ਕੁ। ਮੈਂ ਕਿਹਾ ਚਲੋ, ਮੈਂ ਉਸੇ ਵੇਲੇ ਤੁਰੰਤ ਘਰੋਂ ਹੀ ਆਪਣੇ ਫੋਨ ਕਰ ਦਿੱਤਾ ਐਸ ਐਚ ਓ ਸਾਹਿਬ ਨੂੰ ਤੇ ਇੱਦਾਂ ਇੱਦਾਂ ਮੁੰਡਿਆਂ ਨੇ ਬੰਦੇ ਦੇਖੇ ਨੇ ਕੋਈ ਚਾਰ, ਤੇ ਬਾਕੀ ਮੈਂ ਕਿਹਾ ਮੈਂ ਉੱਥੇ ਜਾ ਕੇ ਦੇਖਣਾ ਵੀ ਕੌਣ ਹੈਗੇ ਨੇ ਕੌਣ ਨਹੀਂ। ਚਲੋ ਇੱਥੇ ਆ ਕੇ ਮੈਂ ਫਿਰ ਪੁੱਛਿਆ ਇਹਨਾਂ ਨੂੰ ਵੀ ਦੱਸੋ ਵੀ ਕਿੰਨੇ ਦੇਖਿਆ, ਉਹ ਮੁੰਡਾ ਰੇਸੂ ਆ, ਉਹਨੇ ਕਿਹਾ ਵੀ ਜੀ ਮੈਂ ਦੇਖਿਆ ਚਾਰ ਬੰਦੇ, ਉਹਨਾਂ ਨੇ ਮੂੰਹ ਬੰਨੇ ਸੀ ਔਰ ਕਾਲੀਆਂ ਟੀ-ਸ਼ਰਟਾਂ ਪਾਈਆਂ ਸੀ। ਜਦੋਂ ਉਹਨੇ ਥੋੜ੍ਹੀ ਕੁ ਦੂਰੀ 'ਤੇ ਦੇਖੇ ਨੇ, ਇਹ ਡਰ ਗਿਆ, ਡਰਦਾ ਨਾ ਦੌੜ ਕੇ ਵਾਪਸ ਆ ਗਿਆ ਵਿਚਾਰਾ। ਬਾਕੀ ਇਹਨੇ ਅੱਗੇ ਨਹੀਂ ਦੇਖਿਆ ਵੀ ਉਹਨਾਂ ਕੋਲ ਕੀ ਹੈ ਸੀ ਕੀ ਨਹੀਂ, ਕਿਉਂਕਿ ਆਪੇ ਖੁਦ ਡਰ ਗਿਆ। ਉਸ ਤੋਂ ਬਾਅਦ ਫਿਰ ਕੋਈ ਘੰਟੇ ਕੁ ਬਾਅਦ, ਪੌਣੇ ਘੰਟੇ ਬਾਅਦ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਜੀ, ਐਸ ਐਚ ਓ ਸਾਹਿਬ ਔਰ ਡਿਪਟੀ ਸਾਹਿਬ ਸਾਰੇ ਆ ਗਏ ਨੇ। ਤੇ ਡਿਪਟੀ ਸਾਹਿਬ ਨੇ ਸਗੋਂ ਮੈਨੂੰ ਕਿਹਾ ਵੀ ਇੱਥੇ ਐਮ ਬੁੱਸ ਵੀ ਲੱਗੇ ਹੈਗੇ ਨੇ ਤੇ ਸ਼ਾਇਦ ਹੋ ਸਕਦਾ ਉਹ ਨਹੀਂ ਹੋਣ ਪਈ। ਚਲੋ ਇਹਨਾਂ ਨੇ ਦੇਖਿਆ ਦੁਖਿਆ, ਸਾਰਾ ਮੌਕਾ ਦੇਖਿਆ। ਉਸ ਤੋਂ ਬਾਅਦ ਸਾਡਾ ਮੁੰਡਾ ਇੱਕ ਸੈਂਟੀ ਕੁਮਾਰ ਹੈ ਜੀ, ਉਹਨੇ ਕਿਹਾ ਜੀ ਮੈਂ ਵੀ ਦੇਖੇ ਨੇ ਦੋ ਬੰਦੇ, ਉਹ ਵਰਦੀ 'ਚ ਸੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਇੱਥੇ ਤੁਸੀਂ ਕੀ ਕਰਦੇ ਹੋ ਵੀ ਇੱਥੇ ਵੀ? ਇਹਨਾਂ ਨੇ ਕਿਹਾ ਮੁੰਡੇ ਨੇ ਵੀ ਜੀ ਮੈਂ ਤਾਂ ਇੱਥੇ ਆਪਣੇ ਸੈਰ ਕਰਦਾ, ਤੁਸੀਂ ਦੱਸੋ। ਉਹ ਕਹਿੰਦੇ ਵੀ ਰਾਤ ਨੂੰ ਨਹੀਂ ਘੁੰਮਣਾ ਬਾਹਰ ਵੀ। ਫਿਰ ਉਹਨਾਂ ਨੇ ਇਹਨੂੰ ਪੁੱਛਿਆ ਵੀ ਤੁਹਾਡੇ ਪਿੰਡ ਪਹਿਰਾ ਲੱਗਦਾ? ਇਹਨਾਂ ਨੇ ਕਿਹਾ ਜੀ ਲੱਗਦਾ ਪਹਿਰਾ। ਕਿੰਨੇ ਬੰਦੇ ਆ ਜੀ? ਇਹਨਾਂ ਨੇ ਕਿਹਾ ਜੀ ਚੌਦਾਂ ਪੰਦਰਾਂ ਬੰਦੇ ਆ। ਉਹਨਾਂ ਨੇ ਵੀ ਗੱਲ ਪੁੱਛੀ ਵੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗੇ ਆ ਕਿ ਜਾਂ ਖਾਲੀ ਆ? ਇਹਨਾਂ ਨੇ ਕਿਹਾ ਜੀ ਸਾਰਿਆਂ ਕੋਲ ਹਥਿਆਰ ਹੁੰਦੇ ਆ, ਲਾਇਸੈਂਸ ਸੀ। ਉਸ ਤੋਂ ਬਾਅਦ ਜੀ ਬਸ ਇੰਨੀ ਗੱਲਬਾਤ ਹੋਈ ਆ ਤੇ ਇਹ ਵਿਚਾਰਾ ਆ ਗਿਆ। ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਹੁਣ ਫੋਰਸ ਮੌਕੇ ਤੇ ਆਈ ਹੈ?
ਉਸ ਤੋਂ ਬਾਅਦ ਫਿਰ ਫੋਰਸ ਆ ਗਈ ਆ। ਫਿਰ ਉਹਨਾਂ ਨੇ ਕਿਹਾ ਵੀ ਚਲੋ ਅਸੀਂ ਦੁਬਾਰਾ ਸਵੇਰ ਨੂੰ ਆਵਾਂਗੇ ਜੀ। ਉਹ ਕੋਈ ਘੰਟਾ ਡੇਢ ਘੰਟਾ ਸਾਰੀ ਫੋਰਸ ਫਿਰ ਇੱਥੇ ਰਹੀ ਹੈ। ਉਹਨਾਂ ਨੇ ਲੋਕੇਸ਼ਨ ਵੀ ਦੇਖੀ ਆ, ਆਪਣੇ ਪੈਰਾਂ ਦੇ ਨਿਸ਼ਾਨ ਵੀ ਦੇਖਿਆ। ਡਿਪਟੀ ਸਾਹਿਬ ਨੇ ਉੱਥੇ ਗੋਲੇ ਵਗੈਰਾ ਵੀ ਲਵਾਇਆ ਜਿੱਥੇ ਨਿਸ਼ਾਨ ਸੀ। ਇਹ ਗੱਲਬਾਤ ਹੈ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦਿਆਲ ਸਿੰਘ ਸੈਣੀ, ਮੈਂ ਰਿਟਾਇਰਡ ਪੁਲਿਸ ਅਫਸਰ, ਰਿਟਾਇਰਡ ਡੀਐਸਪੀ ਹਾਂ, ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਪਠਾਨਕੋਟ ਦਾ।
ਅੱਜ ਚਕਰਾਲ ਦੇ ਵਿੱਚ ਤੁਹਾਡੀ ਇੱਧਰ ਜ਼ਮੀਨ ਵੀ ਹੈਗੀ ਹੈ, ਤੁਸੀਂ ਵੀ ਇੱਧਰ ਆਏ ਹੋ, ਕਹਿੰਦੇ ਨੇ ਸ਼ੱਕੀ ਬੰਦੇ ਦੇਖੇ ਨੇ, ਕਾਫੀ ਪਿਛਲੇ ਕਾਫੀ ਦਿਨਾਂ ਤੋਂ ਰੌਲਾ ਜਗ੍ਹਾ ਜਗ੍ਹਾ ਪੈਂਦਾ, ਲੇਕਿਨ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ। ਕੀ ਅੱਜ ਹੈਗਾ ਜਿਹੜਾ?
ਚਲੋ ਦੇਖੋ, ਪੁਲਿਸ ਨੂੰ ਹਰ ਜਿਹੜੀ ਇਤਲਾਹ ਵਾ ਉਹਨੂੰ ਪੋਜ਼ੀਟਿਵ ਹੀ ਲੈਣਾ ਚਾਹੀਦਾ, ਨੈਗੇਟਿਵ ਨਹੀਂ ਲੈਣਾ ਚਾਹੀਦਾ। ਆਪਾਂ ਨੂੰ ਪੋਜ਼ੀਟਿਵ ਲੈਣਾ ਚਾਹੀਦਾ ਵੀ ਇਹ ਸੱਚੀ ਵੀ ਹੋ ਸਕਦੀ ਹੈ ਤੇ ਉਹਦਾ ਬਾਅਦ ਚ ਪੜਤਾਲ ਕਰਨ ਤੋਂ ਬਾਅਦ ਜੋ ਵੀ ਨਤੀਜੇ ਸਾਹਮਣੇ ਆਉਣ ਉਹ ਫਿਰ ਬਾਅਦ ਚ ਵੇਖੇ ਜਾਂਦੇ ਆ। ਪਰ ਮੈਂ ਇੱਕ ਗੱਲ ਕਰੂੰਗਾ, ਮੈਂ ਪ੍ਰਸ਼ਾਸਨ ਨੂੰ, ਮੈਂ ਡੀਸੀ ਸਾਹਿਬ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਵੀ ਆਪਣੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਉਹ ਵੀ ਪੱਤਰ ਲਿਖ ਕੇ ਜਿਹੜਾ ਡੀਸੀ ਸਾਹਿਬ ਨੂੰ ਭੇਜਣ ਵੀ ਜਿਹੜੇ ਇੱਥੇ ਆਮ ਤੌਰ ਤੇ ਪਬਲਿਕ ਦੇ ਵਿੱਚ ਵੇਖਿਆ ਜਾਂਦਾ ਵੀ ਉਹ ਫੌਜੀਆਂ ਵਾਲੀ ਬੀਐਸਐਫ ਵਾਲਿਆਂ ਦੀ ਵਰਦੀ ਪਾ ਕੇ ਆਮ ਕਾਰੋਬਾਰ ਵੀ ਕਰਦੇ ਆ ਔਰ ਪਾਈ ਵੀ ਫਿਰਦੇ ਆ ਤਾਂ ਤੁਰੇ ਵੀ ਫਿਰਦੇ ਆ, ਜਿਹਦੇ ਤੋਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸਰਕਾਰੀ ਮੁਲਾਜ਼ਮ ਹੋ ਸਕਦਾ ਜਾਂ ਇਹ ਪ੍ਰਾਈਵੇਟ ਹੀ ਹੈਗਾ ਕੋਈ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀ ਇਹਦੇ ਉੱਤੇ ਇੱਕ ਸੌ ਚੁਤਾਲੀ ਦੇ ਆਰਡਰ ਕਰਕੇ, ਪਬਲਿਸ਼ ਕਰਕੇ ਸਾਰੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਇਹ ਦੱਸ ਦੇਣਾ ਚਾਹੀਦਾ ਵੀ ਕੋਈ ਵੀ ਵਿਅਕਤੀ ਜਿਹੜਾ ਪ੍ਰਾਈਵੇਟ ਵਿਅਕਤੀ ਆ, ਉਹ ਫੌਜ ਦੀ ਵਰਦੀ ਨਹੀਂ ਪਾਊਗਾ, ਪੁਲਿਸ ਦੀ ਵਰਦੀ ਨਹੀਂ ਪਾਊਗਾ ਖਾਕੀ, ਔਰ ਨਾ ਹੀ ਬੀਐਸਐਫ ਦੀ, ਕਿਸੇ ਵੀ ਜਿਹੜੀ ਪੈਰਾਮਿਲਟਰੀ ਫੋਰਸ ਆ ਜਾਂ ਮਿਲਟਰੀ ਆ ਜਾਂ ਪੁਲਿਸ ਆ, ਉਹਦੇ ਖਾਕੀ ਰੰਗ ਦਾ ਜਾਂ ਦੂਜਾ ਜਿਹੜਾ ਅੱਜ ਕੱਲ੍ਹ ਆ ਕੈਮੋਫਲਾਈ ਕੰਸੀਲਮੈਂਟ ਵਾਲੇ ਜਿਹੜੇ ਹੁੰਦੇ ਆ ਕੱਪੜੇ ਆ ਆਮ ਤੌਰ 'ਤੇ ਫੌਜੀਆਂ ਦੇ, ਉਹ ਆਮ ਤੌਰ 'ਤੇ ਆਮ ਦੁਕਾਨਾਂ ਤੋਂ ਵੀ ਮਿਲਣੇ ਪਾਏ ਜਾਂਦੇ ਆ ਅਤੇ ਲੋਕ ਵੀ ਪਾ ਕੇ ਕੰਮ ਕਰਦੇ ਆ।
Pathankot ਰੇਲਵੇ ਰੋਡ ਦੇ ਉੱਤੇ ਸਾਰਿਆਂ ਇਹੋ ਜਿਹੀਆਂ ਚੀਜ਼ਾਂ ਵਿਕਦੀਆਂ, ਕਿਆ ਉੱਤੇ ਬੈਨ ਨਹੀਂ ਹੋਣਾ ਚਾਹੀਦਾ?
ਬਿਲਕੁਲ, ਮੈਂ ਕਹੂੰਗਾ ਵੀ ਉਹ ਸਿਰਫ ਓਨਲੀ ਜੇ ਉਹਨਾਂ ਨੇ ਵੇਚਣੀਆਂ, ਉਹ ਆਰਮੀ ਦਾ, ਬੀਐਸਐਫ ਦਾ ਦੂਜਾ ਆਇਡੈਂਟੀ ਕਾਰਡ ਲੈ ਕੇ, ਉਹਨਾਂ ਦਾ ਆਇਡੈਂਟੀ ਕਾਰਡ ਦੀ ਫੋਟੋ ਰੱਖ ਕੇ ਵੀ ਮੈਂ ਇਹਨਾਂ ਨੂੰ ਵੇਚੇ ਆ। ਜੇਕਰ ਬਿਨਾਂ ਕਿਸੇ ਆਇਡੈਂਟੀ ਕਾਰਡ ਦੇ, ਬਿਨਾਂ ਕਿਸੇ ਆਈਡੀ ਪ੍ਰੂਫ ਤੇ ਜੇ ਉਹ ਕਿਤੇ ਵੇਚਦੇ ਆ, ਉਹਨਾਂ ਉੱਤੇ ਬਿਲ ਉਹਨਾਂ ਉੱਤੇ ਵੀ ਬਿਲਕੁਲ ਉਹਨਾਂ ਤੇ ਬੈਨ ਹੋਣਾ ਚਾਹੀਦਾ। ਇਸ ਕਰਕੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ, ਵੀ ਵੇਖੋ ਪੁਲਿਸ ਦਾ ਕੰਮ ਲਾ ਐਂਡ ਆਰਡਰ ਨੂੰ ਜਾਂ ਇਹੋ ਜਿਹੇ ਕੰਮ ਨੂੰ ਠੀਕ ਰੱਖਣਾ, ਪਰ ਲੇਕਿਨ ਕਈ ਵਾਰ ਇੱਕ ਗੱਲ ਕੱਖ ਨਹੀਂ ਹੁੰਦੀ, ਉਹਦੇ ਵਾਸਤੇ ਸਾਰੀ ਪੁਲਿਸ ਫੋਰਸ ਨੂੰ ਭਾਜੜਾਂ ਪੈ ਜਾਂਦੀਆਂ ਉੱਪਰ ਤੱਕ ਅਫਸਰਾਂ ਨੂੰ। ਸੋ ਮੇਰੀ ਬੇਨਤੀ ਫੇਰ ਆ ਵੀ ਇਹਦੇ ਬਾਰੇ ਅਫਸਰਾਂ ਨੂੰ ਸੋਚ ਕੇ ਇੱਕ ਸੌ ਚੁਤਾਲੀ ਜਿਹੜੀ ਆ ਉਹਦਾ ਆਰਡਰ ਫਾਲਸ਼ ਕਰ ਦੇਣਾ ਚਾਹੀਦਾ। ਜੈ ਜਨਤਾ, ਜੈ ਭਾਰਤ।
ਦੇਖੇ ਗਏ ਨੇ, ਕਾਫੀ ਰੋਲਾ ਪਿਆ ਅੱਜ ਸਰਚ ਵੀ।
ਦੇਖੋ ਬ੍ਰਦਰ, ਇਸ ਤਰ੍ਹਾਂ ਕਿ ਸਰਚ ਆਪਰੇਸ਼ਨ ਚੱਲ ਰਿਹਾ ਆਪਣਾ ਤੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ। ਮਾਨਯੋਗ ਐਸਐਸਪੀ ਸਾਹਿਬ ਬਹਾਦਰ ਵੀ ਅ, ਅ, ਬਿਲਕੁਲ ਇੱਥੇ ਨੇ ਆਪਣੇ, ਉਹ ਵੀ ਆਪਣੇ ਆਪਰੇਸ਼ਨ ਦੇ ਨਾਲ ਨੇ ਔਰ ਜਿਹੜੇ ਵੀ ਤੱਥ ਦੇ ਆਉਣਗੇ, ਆਪਣੇ ਐਸਐਸਪੀ ਸਾਹਿਬ ਬਹਾਦਰ ਤੁਹਾਨੂੰ ਬਰੀਫ ਕਰ ਦੇਣਗੇ।
ਕਹਿੰਦੇ ਨੇ ਬੰਦੇ ਜਿਹੜੇ ਜਿਹਨਾਂ ਨੇ ਵੇਖਿਆ, ਉਹਨਾਂ ਕੋਲੋਂ ਪੁੱਛ ਪੁੱਛਿਆ ਗਿਆ ਕਿ ਪਿੰਡ ਤੁਸੀਂ ਪਹਿਰਾ ਦਿੰਦੇ ਹੋ, ਕੋਈ ਹਥਿਆਰ ਤੁਹਾਡੇ ਕੋਲ ਹੈਗੇ ਜਾਂ ਕਿਸ ਤਰ੍ਹਾਂ, ਇਸ ਤਰ੍ਹਾਂ ਕੋਈ ਮਾਮਲਾ ਵੀ ਸਾਹਮਣੇ ਆਇਆ?
ਮੈਂ ਮੈਂ ਕਿਹਾ ਬ੍ਰਦਰ, ਤੁਹਾਨੂੰ ਮੈਂ ਕਹਿ ਰਿਹਾ ਨਾ ਜੀ, ਆਪਣੀ ਸਰਚ ਚੱਲ ਰਹੀ ਹੈ, ਡੌਗ ਆਪਣੇ ਨਾਲ ਆ, ਬੀਐਸਐਫ ਆਰਮੀ ਆਪਣੇ ਨਾਲ ਹੈਗੀ ਹੈ ਔਰ ਐਸਐਸਪੀ ਸਾਹਿਬ ਬਹਾਦਰ ਜਿਹੜੇ ਨੇ ਆਪਣੇ ਬਿਲਕੁਲ ਇਸ ਆਪਰੇਸ਼ਨ ਦੇ ਉੱਪਰ ਨਜ਼ਰ ਬਣਾਈ ਰੱਖੇ ਨੇ। ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਨੂੰ ਐਸਐਸਪੀ ਸਾਹਿਬ ਬਹਾਦਰ ਬਰੀਫ ਕਰ ਦੇਣਗੇ। Thank you very much.